ਪਿਆਰਿਓ, ਤਨਖਾਹ ਨਾਮਾ ਦੇ ਵਿੱਚ ਹਜ਼ੂਰੀ ਭਾਈ ਚੌਪਾ ਸਿੰਘ ਛਿੱਬਰ ਕਹਿੰਦੇ ਨੇ ਕਿ ਜੇ ਗੁਰੂ ਕੇ ਸਿੱਖ ਨੇ ਕੇਸ਼ੀ ਇਸ਼ਨਾਨ ਕਰਨਾ ਹੈ ਨਾ, ਤੇ ਕੇਸ਼ੀ ਇਸ਼ਨਾਨ ਕਰਨ ਤੋਂ ਬਾਅਦ ਇਹ ਨਹੀਂ ਕਹਿਣਾ ਵੀ ਮੈਂ ਕੇਸ ਸੁਕਾਉਣੇ ਆ, ਹਰੇ ਕਰਨੇ ਕਹਿਣਾ, ਹਰੇ ਕਰਨੇ। ਤੇ ਜਿਹੜਾ ਸੁਕਾਉਣੇ ਕਹਿੰਦਾ ਹੈ, ਉਹ ਤਨਖਾਹੀਆ ਹੈ। ਉਹ ਲਿਖਦੇ ਨੇ ਤਨਖਾਹ ਨਾਮਾ ਵਿੱਚ, ਕੇਸ ਧੋਏ ਕੇ ਹਰੇ ਕਰਨੇ ਦੀ ਥਾਂ ਸੁਕਾਵਣੇ ਆਖੈ ਸੋ ਤਨਖਾਹੀਆ। ਇਹ ਉਹਨਾਂ ਦੇ ਬਚਨ ਨੇ। ਇਸ ਵਾਸਤੇ ਜਦੋਂ ਵੀ ਕੇਸ਼ੀ ਇਸ਼ਨਾਨ ਕਰਨਾ ਹੈ, ਉਸ ਤੋਂ ਬਾਅਦ ਇਹ ਸ਼ਬਦ ਵਰਤਣਾ ਹੈ, ਹਰੇ ਕਰਨੇ ਨੇ। ਜਿਹੜੀ ਚੀਜ਼ ਸੁੱਕ ਜਾਏ, ਉਹ ਪਿਆਰਿਓ ਕਦੇ ਹਰੀ ਨਹੀਂ ਹੁੰਦੀ।